ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਰ ਕਿਸੇ ਨੂੰ ਹਮੇਸ਼ਾ ਸਨਮਾਨ ਦੇਣਾ ਚਾਹੀਦਾ, ਭਾਵੇਂ ਉਹ ਉਸਦੇ ਲਾਇਕ ਹੋਣ ਜਾਂ ਨਾ ਹੋਣ, ਕਿਉਂਕਿ ਸਨਮਾਨ ਦੇਣਾ ਤੁਹਾਡੇ ਚਰਿੱਤਰ ਦੀ ਨਿਸ਼ਾਨੀ ਹੈ, ਉਹਨਾਂ ਦੀ ਥੋੜਾ। ਇਸ ਕਰਕੇ ਸਨਮਾਨ ਥੋੜਾ ਹੀ ਤੁਸੀਂ ਦੇ ਰਹੇ ਹੋ ਉਹਨੂੰ ਕਿ ਉਹ ਲਾਇਕ ਨੇ ਕਿ ਨਹੀਂ, ਪਰ ਕਿਉਂਕਿ ਅਸੀਂ ਇਸ ਕਰਕੇ ਸਨਮਾਨ ਦੇ ਰਹੇ ਹਾਂ ਕਿਉਂਕਿ ਸਾਡਾ ਜੋ ਮਨ ਹੈ, ਸਾਡਾ ਜੋ ਦਿਮਾਗ ਹੈ, ਸਾਡੀ ਜੋ ਅੰਦਰ ਦੀ ਸੋਚ ਹੈ, ਅਸੀਂ ਕਿਸੇ ਨੂੰ ਬੇਇੱਜ਼ਤ ਜਾਂ ਕਿਸੇ ਨੂੰ ਹੀਨਤਾ ਨਹੀਂ ਦਰਸਾ ਸਕਦੇ। ਠੀਕ ਹੈ ਨਾ? ਓਕੇ ਆ। ਅਸੀਂ ਦੂਸਰੇ ਨਾਲ ਉਦਾਂ ਦਾ ਹੀ ਵਿਵਹਾਰ ਕਰਦੇ ਆ ਜਿੱਦਾਂ ਦੇ ਅਸੀਂ ਹੁੰਨੇ ਆ। ਤਾਂ ਕਈ ਵਾਰੀ ਸਾਨੂੰ ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਕੁਝ ਲੋਕ ਸਿਰਫ ਦਿਖਾਵੇ ਲਈ ਸਮਾਈਲ ਕੀਤੀ, ਦਿਖਾਵੇ ਲਈ ਹਾਂਜੀ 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 ਤੇ ਪਰੇ ਨੂੰ ਮੂੰਹ ਕਰਕੇ ਇੱਕਦਮ ਚਿਹਰੇ ਬਦਲਦੇ। ਮੈਂ ਕਹਿੰਦੀ ਆ ਪੁੱਛੋ ਨਾ ਜੀ ਕੁਛ, ਗਿਰਗਟ ਨੂੰ ਵੀ ਪਿੱਛੇ ਛੱਡਿਆ ਪਿਆ ਇਨਸਾਨ ਨੇ, ਗਿਰਗਟ ਨੂੰ ਪਿੱਛੇ ਛੱਡਿਆ ਪਿਆ, ਕਿਉਂਕਿ ਬੜੇ ਹੀ ਚਿਹਰੇ ਲਈ ਫਿਰਦੇ ਆ ਲੋਕ, ਕਿਸੇ ਰਿਸ਼ਤੇਦਾਰ ਨਾਲ ਕਿਸੇ ਤਰ੍ਹਾਂ ਦੇ, ਕਿਸੇ ਨਾਲ ਕਿਸੇ ਤਰ੍ਹਾਂ ਦੇ, ਦੋਸਤ ਮਿੱਤਰਾਂ ਨਾਲ ਹੋਰ ਤਰ੍ਹਾਂ ਦੇ, ਘਰ ਪਰਿਵਾਰ ਵਿੱਚ ਹੋਰ ਤਰ੍ਹਾਂ ਦੇ, ਮਤਲਬ ਹਰ ਤਰ੍ਹਾਂ ਨਾਲ ਇਨਸਾਨ ਨੇ ਆਪਣੇ ਰੂਪ ਨੂੰ ਬਣਾਇਆ ਹੋਇਆ। ਪਰ ਇੱਕ ਜੋ ਸਹੀ ਚੀਜ਼ ਹੁੰਦੀ ਹੈ ਨਾ, ਉਹ ਹਰ ਤਰ੍ਹਾਂ ਨਾਲ ਇਨਸਾਨ ਉਸੇ ਤਰੀਕੇ ਨਾਲ ਹਰ ਕਿਸੇ ਨਾਲ ਵਿਵਹਾਰ ਕਰੂਗਾ। ਅੱਛਾ ਅੱਛਾ ਮਤਲਬ ਨਿਮਰਤਾ ਵਾਲਾ, ਨਿਮਰਤਾ ਮਤਲਬ ਪਿਆਰ ਵਾਲਾ, ਪਿਆਰ ਮਤਲਬ ਰਿਸਪੈਕਟ ਵਾਲਾ। ਤੇ ਸਭ ਤੋਂ ਉੱਤੇ ਜ਼ਰੂਰੀ ਕੀ ਆ? ਰਿਸਪੈਕਟ ਹੋਣਾ, ਭਾਵੇਂ ਉਹ ਕੋਈ ਵੀ ਰਿਸ਼ਤਾ ਕਿਉਂ ਨਾ ਹੋਵੇ। ਅਗਰ ਉਸ ਵਿੱਚ ਰਿਸਪੈਕਟ ਨਹੀਂ ਹੈ, ਉਸ ਵਿੱਚ ਇੱਜ਼ਤ ਨਹੀਂ ਹੈ, ਇੱਜ਼ਤ ਮਤਲਬ ਤੁਸੀਂ ਉਸਦੀ ਉਸਦੇ ਮਤਲਬ ਆਦਰ ਸਤਿਕਾਰ ਨਹੀਂ ਹੈ ਉਸ ਰਿਸ਼ਤੇ ਦੇ ਵਿੱਚ, ਤਾਂ ਕਦੋਂ ਤੱਕ ਚੱਲੇਗਾ ਉਹ ਰਿਸ਼ਤਾ? ਕਦੋਂ ਤੱਕ ਨਿਭਾਓਗੇ ਉਹ ਰਿਸ਼ਤਾ? ਨਹੀਂ ਨਿਭਾ ਸਕੋਗੇ ਨਾ। ਤਾਂ ਜ਼ਰੂਰੀ ਕੀ ਹੋ ਜਾਂਦਾ ਹੈ? ਜ਼ਰੂਰੀ ਹੈ ਕਿ ਤੁਹਾਡਾ ਆਪਣੇ ਆਪ ਨੂੰ ਮਾਣ ਸਨਮਾਨ ਦੇਣ ਦੇ ਨਾਲ ਨਾਲ ਦੂਸਰੇ ਦੇ ਪ੍ਰਤੀ ਵੀ ਉੱਦਾਂ ਦਾ ਵਿਵਹਾਰ ਰੱਖਣਾ। ਕਦੇ ਵੀ ਉਹ ਚੀਜ਼, ਉਹ ਗੱਲ ਉਹ ਨਾ ਕਰੋ ਜੋ ਸਾਨੂੰ ਲੱਗੇ ਕਿ ਕੋਈ ਸਾਨੂੰ ਕਵੇ ਤਾਂ ਸਾਨੂੰ ਕਿੱਦਾਂ ਦਾ ਲੱਗੇ। ਬੜੇ ਲੋਕ ਮੂੰਹ ਫੱਟ ਹੁੰਦੇ ਆ, ਬੜੇ ਲੋਕ ਇਦਾਂ ਦੇ ਸ਼ਬਦ ਬੋਲ ਜਾਂਦੇ ਆ, ਜੇ ਉਹਨਾਂ ਨੂੰ ਕਹੋ ਕਿ ਤੂੰ ਇਦਾਂ, ਅੱਛਾ ਕਹਿ ਤਾ ਹੋਣਾ, ਬਈ ਐ ਕਿਵੇਂ ਕਹਿ ਤਾ ਹੋਣਾ? ਤੁਸੀਂ ਦੇਖੋ ਕਿ ਇਹ ਸੋਚੋ ਕਿ ਤੁਸੀਂ ਤਾਂ ਕਹਿ ਤਾ ਹੋਣਾ, ਤੇ ਜੇ ਤੁਹਾਨੂੰ ਕੋਈ ਉਦਾਂ ਦੇ ਸ਼ਬਦ ਕਵੇ ਤਾਂ ਕੀ ਤੁਸੀਂ ਸਹਿਣ ਕਰ ਸਕਦੇ ਹੋ? ਬਸ ਐਦਾਂ ਦੀ ਐਨਰਜੀ ਜਦੋਂ ਤੁਸੀਂ ਕੁਝ ਵੀ ਬੋਲਣ ਲੱਗਿਆ, ਕੁਝ ਵੀ ਵਿਵਹਾਰ ਕਰਦੇ ਸਮੇਂ ਬਸ ਇਹ ਸੋਚ ਲਓ ਕਿ ਅਗਰ ਐਦਾਂ ਦਾ ਵਿਵਹਾਰ ਕੋਈ ਤੁਹਾਡੇ ਨਾਲ ਕਰਦਾ ਹੈ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ। ਬਸ ਆਪਣੇ ਆਪ ਨੂੰ ਉਸ ਸਥਿਤੀ 'ਚ ਰੱਖ ਕੇ ਸੋਚਣ ਦੇ ਨਾਲ ਹੀ ਤੁਹਾਡੀਆਂ ਸਥਿਤੀਆਂ ਨਾਲ ਹੀ ਬਦਲ ਜਾਣਗੀਆਂ, ਨਾਲ ਹੀ ਤੁਹਾਡੇ ਵਿਚਾਰ ਜੋ ਨੇ ਅੱਛੇ ਹੋਣੇ ਸ਼ੁਰੂ ਹੋ ਜਾਣਗੇ ਕਿ ਬਈ ਗੱਲ ਤਾਂ ਸਹੀ ਹੈ, ਜੇ ਆਪਾਂ ਕਿਸੇ ਨੂੰ ਇਦਾਂ ਕਹਿੰਦੇ ਆ ਸਾਨੂੰ ਫੀਲ ਹੋਊਗਾ, ਜੇ ਕੋਈ ਸਾਨੂੰ ਕਹਿੰਦਾ ਏ ਤਾਂ ਅਗਲੇ ਨੂੰ ਵੀ ਤਾਂ ਫੀਲ ਹੋ ਹੀ ਸਕਦਾ। ਯਾਨੀ ਕਿ ਹਰ ਇਨਸਾਨ, ਕੁਦਰਤ ਨੇ ਕੁਦਰਤ ਨੇ ਹਰ ਇਨਸਾਨ ਬਣਾਇਆ, ਹਰ ਇਹਨੂੰ ਇਨਸਾਨ ਬਣਾਇਆ। ਪਰ ਅਸੀਂ ਕੀ ਕੀਤਾ? ਅਸੀਂ ਬਹੁਤ ਕੁਝ ਬਣਾ ਲਿਆ। ਅਸੀਂ ਜ਼ਰੂਰਤਾਂ ਬਣਾਈਆਂ, ਅਸੀਂ ਚੀਜ਼ਾਂ ਬਣਾਈਆਂ, ਅਸੀਂ ਰਿਸ਼ਤਿਆਂ ਨੂੰ ਵਰਤਣਾ, ਅਸੀਂ ਬਿਜ਼ਨਸ, ਅਸੀਂ ਵਪਾਰ, ਅਸੀਂ ਕੰਮਕਾਰ, ਹਰ ਕਿਸੇ ਨੇ ਹਰ ਚੀਜ਼ ਇੱਥੇ ਦੁਨੀਆਦਾਰੀ 'ਚ ਆ ਕੇ ਬਣਾ ਲਈ ਆ ਆਪਣੇ ਮਤਲਬ ਲਈ। ਪਰ ਇਨਸਾਨ, ਕੁਦਰਤ ਨੇ ਇਨਸਾਨ ਤੇ ਇਨਸਾਨੀਅਤ ਹੀ ਬਣਾਈ ਹੈ। ਵੈਸੇ ਦੇਖਿਆ ਜਾਵੇ ਤਾਂ ਦੁਨੀਆਦਾਰੀ 'ਚ ਇੱਕ ਹੀ ਧਰਮ ਹੈ, ਉਹ ਹੈ ਇਨਸਾਨੀਅਤ ਦਾ ਧਰਮ, ਤੇ ਉਸ ਤੋਂ ਬਾਅਦ ਉਸਦੀਆਂ ਅਲੱਗ-ਅਲੱਗ ਕੈਟਾਗਰੀਆਂ ਨੇ। ਤਾਂ ਇਨਸਾਨੀਅਤ ਦਾ ਹੋਣਾ ਇਨਸਾਨ ਦੇ ਅੰਦਰ ਬੜਾ ਜ਼ਰੂਰੀ ਹੈ, ਠੀਕ ਹੈ। ਪਹਿਲੀ ਗੱਲ ਤਾਂ ਇਹ ਕਿ ਜਦੋਂ ਕੋਈ ਤੁਹਾਡੇ ਨਾਲ ਬੜਾ ਅੱਛਾ ਵਿਵਹਾਰ ਕਰ ਰਿਹਾ ਏ ਤਾਂ ਬਹੁਤ ਵਧੀਆ, ਸਾਡਾ ਫਰਜ਼ ਬਣ ਜਾਂਦਾ ਅਸੀਂ ਦੁੱਗਣਾ ਅੱਛਾ ਉਹਦੇ ਨਾਲ ਕਰੀਏ। ਦੂਸਰੀ ਗੱਲ ਮੰਨਣ ਵਾਲੀ ਇਹ ਆ ਕਿ ਜਦੋਂ ਕੋਈ ਤੁਹਾਡੇ ਨਾਲ ਅੱਛਾ ਵਿਵਹਾਰ ਨਹੀਂ ਕਰ ਰਿਹਾ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਅਗਲੇ ਦੇ ਪਿੱਛੇ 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 ਫਿਰੋ। ਅਗਲਾ ਇੱਕ ਕਦਮ ਪਿੱਛੇ ਹੋਇਆ, ਤੁਸੀਂ ਚਾਰ ਕਦਮ ਪਿੱਛੇ ਹਟ ਜਾਓ। ਖਾਣਾ ਕਰਮਾਂ ਦਾ, ਕਿਸਮਤ ਦਾ, ਵਕਤ ਦਾ। ਵਕਤ ਦਾ ਕੁਛ ਨਹੀਂ ਪਤਾ ਕਦੋਂ ਕਿੱਦਾਂ ਦੀ ਸਥਿਤੀ 'ਚ ਆ ਜਾਵੇ, ਤੇ ਆਪਣੇ ਆਪ ਨੂੰ ਦੂਜੇ ਦੀ ਨਜ਼ਰਾਂ 'ਚ ਬੜ੍ਹਾਵੇ ਦੇ ਲਈ ਆਪਣੀਆਂ ਨਜ਼ਰਾਂ 'ਚ ਕਦੇ ਨਾ ਸੁੱਟੋ। ਤਾਂ ਸਮਝੋ ਸੈਲਫ ਰਿਸਪੈਕਟ ਬਹੁਤ ਜ਼ਰੂਰੀ ਆ, ਕਿਉਂਕਿ ਕੁਦਰਤ ਨੇ ਤੁਹਾਨੂੰ ਤੁਹਾਨੂੰ ਹੀ ਬਣਾਇਆ, ਤੁਹਾਡੇ ਵਰਗਾ ਹੋਰ ਕੋਈ ਨਹੀਂ ਬਣਾਇਆ। ਮਾਣ ਕਰੋ ਆਪਣੇ ਆਪ ਤੇ, ਖੁਸ਼ ਰਿਹਾ ਕਰੋ ਆਪਣੇ ਆਪ ਨੂੰ ਦੇਖ ਕੇ। ਕੋਈ ਗੱਲ ਨਹੀਂ ਲੱਖ ਕਮੀਆਂ ਹੋਣ, ਤੇ ਕਮੀਆਂ ਜਿਹਨੇ ਦਿੱਤੀਆਂ ਨੇ ਇਹ ਉਹਨੂੰ ਹੋਣਾ ਚਾਹੀਦਾ, ਸਾਨੂੰ ਥੋੜਾ। ਅਸੀਂ ਤੇ ਐਕਸੈਪਟ ਹੀ ਕੀਤੀਆਂ, ਕੀ ਕਰੀਏ ਫਿਰ? ਜਾਂ ਸਾਡੇ ਕੋਲ ਪੁੱਛਿਆ ਹੀ ਨਹੀਂ, ਜਾਂ ਸਾਨੂੰ ਦੱਸਿਆ ਹੀ ਨਹੀਂ, ਤੇ ਫਿਰ ਉਹਦੇ ਤੇ ਪਛਤਾਉਣਾ ਕਾਹਦਾ, ਕਿਉਂ ਟੈਨਸ਼ਨ ਕਰਨੀ? ਸਮਝ ਗਏ ਨਾ ਤੁਸੀਂ? ਬੜੇ ਸਮਝਦਾਰ। ਅੱਜ ਸੱਤ ਅਕਤੂਬਰ ਵੀਹ ਸੌ ਪੱਚੀ ਦਿਨ ਮੰਗਲਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਸਵੇਰੇ ਨੌ ਵੱਜ ਕੇ ਅਠਾਰਾਂ ਮਿੰਟ ਤੱਕ ਪੂਰਨਮਾਸ਼ੀ ਦਾ ਪੱਖ ਹੈ ਤੇ ਰੇਵਤੀ ਨਕਸ਼ਤਰ ਗੰਡਮੂਲ ਬਣੇ ਹੋਏ ਆ। ਪੂਰਾ ਦਿਨ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗੇਗੀ। ਸਿਤਾਰਿਆਂ ਦੇ ਮੁਤਾਬਕ ਸ਼ਨੀ ਚੰਦਰ ਦਾ ਯੋਗ ਅੱਜ ਵੀ ਬਣਿਆ ਰਹੇਗਾ। ਕਹਿਣ ਨੂੰ ਅੱਸੂ ਮਹੀਨੇ ਦੀ ਪੂਰਨਮਾਸ਼ੀ ਹੈ। ਪੰਚਕ ਅੱਜ ਸਮਾਪਤ ਹੋ ਜਾਏਗੀ ਸਵੇਰੇ ਤੜਕੇ, ਕੱਲ ਸਵੇਰੇ ਤੜਕੇ ਪੰਚਕ ਸਮਾਪਤ ਹੋ ਜਾਏਗੀ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਤਾਂ ਜੋ ਸ਼੍ਰੀ ਵਾਲਮੀਕ ਜਯੰਤੀ ਹੈ, ਅੱਜ ਸ਼੍ਰੀ ਵਾਲਮੀਕ ਜਯੰਤੀ ਹੈ ਔਰ ਬੁੱਧ ਅੱਜ ਸਵਾਤੀ ਨਕਸ਼ਤਰ 'ਚ ਚਲੇ ਜਾਣਗੇ ਦੁਪਹਿਰ ਨੂੰ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ। ਕਾਰਤਿਕ ਇਸ਼ਨਾਨ, ਕੱਤਕ ਦੇ ਮਹੀਨੇ ਦਾ ਇਸ਼ਨਾਨ ਆਰੰਭ ਹੋ ਜਾਏਗਾ ਤੇ ਗ੍ਰਹਿਾਂ ਦੇ ਮੁਤਾਬਕ ਕਿਉਂਕਿ ਕੱਤਕ ਦੇ ਮਹੀਨੇ ਦਾ ਹਨੇਰ ਪੱਖ ਸ਼ੁਰੂ ਹੋ ਜਾਏਗਾ ਤਕਰੀਬਨ ਸਵੇਰੇ ਸਵਾ ਨੌ ਵਜੇ ਤੋਂ ਬਾਅਦ, ਨੌ ਵੱਜ ਕੇ ਅਠਾਰਾਂ ਮਿੰਟ ਤੋਂ ਬਾਅਦ, ਤੇ ਇਹ ਜੋ ਹੈ ਮੱਸਿਆ ਤੱਕ ਚੱਲੇਗਾ ਇੱਕੀ ਤਰੀਕ ਤੱਕ। ਇੱਕੀ ਤਰੀਕ ਦੀ ਸੌਰੀ ਦੀਪਾਵਲੀ, ਦੀਵਾਲੀ ਰਹੇਗੀ। ਚਲੋ ਦੀਵਾਲੀ ਤੇ ਆਪਾਂ ਤੁਹਾਨੂੰ ਸਪੈਸ਼ਲ ਪ੍ਰੋਗਰਾਮ ਪਾਵਾਂਗੇ, ਧਨ ਤੇਰਸ ਤੇ ਵੀ ਪਾਵਾਂਗੇ। ਤੇ ਅੱਜ ਨੌ ਵੱਜ ਕੇ ਅਠਾਰਾਂ ਮਿੰਟ ਤੱਕ ਜਿਨ੍ਹਾਂ ਨੇ ਕਿਸੇ ਨੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ, ਪੂਰਨਮਾਸ਼ੀ ਦੇ ਪੱਖ ਤੇ ਟੇਕ ਸਕਦੇ ਹੋ। ਓਕੇ ਆ। ਤੇ ਹੁਣ ਆਪਾਂ ਜਾਣਾਂਗੇ ਅੱਜ ਦੇ ਸਿਤਾਰਿਆਂ ਮੁਤਾਬਕ ਕੀ ਕਰਨਾ ਤੇ ਕੀ ਨਹੀਂ ਕਰਨਾ, ਚੰਦਰਮਾ ਬੁੱਧ ਦੇ ਨਕਸ਼ਤਰ 'ਚ ਕੀ ਪ੍ਰਭਾਵ ਪਾਵੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਜੀ, ਦੇਖਿਆ ਜਾਵੇ ਤਾਂ ਅੱਜ ਵੀ ਸ਼ਨੀ ਚੰਦਰ ਦਾ ਯੋਗ ਬਾਰ੍ਹਵੇਂ ਸਥਾਨ 'ਚ, ਬੁੱਧ ਦਾ ਨਕਸ਼ਤਰ ਮਿੱਤਰਨੀ ਹੈ।
ਮਿੱਤਰ ਨਹੀਂ ਹੈ ਤਾਂ ਠੀਕ ਹੈ, ਓਕੇ। ਆਪਣੇ ਦਿਮਾਗ ਤੇ ਘੋੜੇ ਜ਼ਿਆਦਾ ਤੁਹਾਨੂੰ ਨਹੀਂ ਭਜਾਉਣੇ ਚਾਹੀਦੇ। ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲਣਾ ਚਾਹੀਦਾ। ਮਾਨਸਿਕ ਕਲਪਾਹਟ ਥੋੜੀ ਰਹੇਗੀ, ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀ ਵੱਧ ਸਕਦੀ ਆ। ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਅੱਜ ਦੇ ਦਿਨ ਦਾ ਉਪਾਅ ਰਹੇਗਾ ਔਰ ਦੁੱਧ ਮੱਥੇ ਤੇ ਲਾਣਾ ਬਹੁਤ ਜ਼ਰੂਰੀ ਤੇ ਨਾੜਾਂ ਦੀ ਸਕਿਨ ਦੀ ਪ੍ਰੋਬਲਮ ਹੋਵੇ ਤਾਂ ਉਹੀ ਗੱਲ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਬੁੱਧ ਦਾ ਨਕਸ਼ਤਰ ਮਿੱਤਰ ਹੈ। ਧਨ, ਵਪਾਰ, ਬਿਜ਼ਨਸ ਵਿੱਚ ਵਾਧੇ ਲਈ ਸਿਤਾਰੇ ਚੰਗੇ ਆ, ਦਿਨ ਅੱਛਾ ਜਾ ਸਕਦਾ ਏ। ਚੰਦਨ ਮੱਥੇ ਤੇ ਲਾਓ, ਵੈਲ ਡਰੈਸਡ ਰਹੋ ਤੇ ਨਮਕ ਲੈ ਕੇ ਲੰਗਰ 'ਚ ਦੇ ਦਿਓ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਸਰਕਾਰੀ ਕੰਮਾਂ ਲਈ ਅੱਜ ਵੀ ਦਿਨ ਅੱਛਾ ਹੈ। ਬੁੱਧ ਦਾ ਨਕਸ਼ਤਰ ਮਿੱਤਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਤੌਰ ਤੇ ਪਰੇਸ਼ਾਨੀ ਆ ਰਹੀ ਹੈ ਤਾਂ ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਦੇ ਦਿਨ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਪੰਛੀਆਂ ਨੂੰ ਸਤਨਾਜਾ ਵੀ ਪਾਉਣ ਤੇ ਵਧੀਆ ਦਿਨ ਜਾਏਗਾ। ਹਰਾ ਰੰਗ ਤੁਹਾਡਾ ਅੱਜ ਸ਼ੁਭ ਰਹੇਗਾ। ਕੈਂਸਰ ਕਰਕ ਰਾਸ਼ੀ, ਪ੍ਰਾਪਰਟੀ ਨਾਲ ਸੰਬੰਧਿਤ ਕੋਈ ਨਵੀਂ ਡੀਲ ਕਰਨ ਲਈ ਅੱਜ ਦਾ ਦਿਨ ਅੱਛਾ, ਭਾਵੇਂ ਥੋੜੀ ਜਿਹੀ ਖੱਜਲ ਖੁਆਰੀ ਰਹੇਗੀ, ਭਾਵੇਂ ਮੰਗਲਮਈ ਕੰਮਾਂ 'ਚ ਥੋੜੀ ਰੁਕਾਵਟ ਪਏਗੀ, ਪਰ ਤੁਹਾਡਾ ਵਿਸ਼ਵਾਸ ਤੇ ਤੁਹਾਡੀ ਮਿਹਨਤ ਜ਼ਰੂਰ ਰੰਗ ਲਿਆਏਗੀ। ਮਿਹਨਤ ਜ਼ਰੂਰ ਕਰੋ, ਕਿਸੇ ਵੀ ਕੰਮ ਨੂੰ ਕੱਲ੍ਹ ਤੇ ਨਾ ਟਾਲੋ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਿਤਾਰੇ, ਪਰਸਨੈਲਿਟੀ ਅੱਛੀ, ਕੰਮਕਾਰ ਅੱਛਾ ਰਹੇਗਾ। ਵਪਾਰ, ਬਿਜ਼ਨਸ ਵਿੱਚ ਵਾਧੇ ਲਈ ਸਿਤਾਰੇ ਚੰਗੇ ਚੱਲਦੇ ਪਏ ਆ। ਪਰਸਨੈਲਿਟੀ ਵੀ ਅੱਛੀ ਹੈ ਤੇ ਬੁੱਧ ਦਾ ਨਕਸ਼ਤਰ ਕਾਫੀ ਪ੍ਰੋਫਿਟ ਤੁਹਾਨੂੰ ਸ਼ੇਅਰ ਮਾਰਕੀਟ 'ਚ ਦਵਾ ਸਕਦਾ ਹੈ। ਇਨਵੈਸਟਮੈਂਟ ਕੀਤੀ ਹੋਈ ਤੁਹਾਨੂੰ ਫਾਇਦਾ ਹੀ ਦੇਣ ਵਾਲੀ ਆ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਵੀ ਦੇਖਿਆ ਜਾਵੇ ਤਾਂ ਧਨ, ਬਿਜ਼ਨਸ, ਵਪਾਰ ਲਈ ਸਿਤਾਰੇ ਚੰਗੇ ਨੇ। ਗ੍ਰਹਿਾਂ ਦੇ ਮੁਤਾਬਕ ਨਕਸ਼ਤਰ ਅੱਜ ਮਿੱਤਰ ਹੈ ਤੇ ਕੀ ਕਰਨਾ ਤੁਸੀਂ, ਘਰ ਦੀ ਸਾਫ਼ ਸਫਾਈ ਕਰਦੇ ਪਏ ਹੋ ਤਾਂ ਪੁਰਾਣੀਆਂ ਚੀਜ਼ਾਂ ਬਿਲਕੁਲ ਨਹੀਂ ਸਾਂਭਣੀਆਂ, ਗੁੱਸਾ ਘੱਟ ਕਰਨਾ ਹੈ, ਛੋਟੇ-ਮੋਟੇ ਕੰਮਾਂ ਵੱਲ ਧਿਆਨ ਦਿੰਦੇ ਰਹਿਣਾ ਹੈ ਤੇ ਬਿਜ਼ੀ ਰਹੋਗੇ ਤੁਸੀਂ। ਸਿਤਾਰੇ ਚੰਗੇ। ਚੰਦ ਕੱਚ ਦਾ ਗਲਾਸ ਅੱਜ ਵੀ ਨਾ ਵਰਤੋ। ਲਿਬਰਾ ਤੁਲਾ ਰਾਸ਼ੀ। ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਤਕਰੀਬਨ ਦੇਖਿਆ ਜਾਵੇ ਤਾਂ ਨਕਸ਼ਤਰ ਬੁੱਧ ਦਾ ਮਿੱਤਰ ਹੈ। ਵਿਦੇਸ਼ ਵੱਲੋਂ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਆ। ਵਿਦੇਸ਼ 'ਚ ਪੇਪਰ ਲਾਉਣ ਲਈ ਜਾਂ ਕੋਈ ਕੰਮਕਾਰ ਨਵਾਂ ਚੇਂਜ ਕਰਨ ਲਈ ਸਿਤਾਰੇ ਤੁਹਾਡੇ ਸ਼ੁਭ ਨੇ। ਉਹਦੇ ਲਈ ਤੁਸੀਂ ਕੀ ਕਰਨਾ ਹੈ ਜੀ, ਕਿਉਂਕਿ ਤੁਲਾ ਰਾਸ਼ੀ ਦੇ ਲਈ ਸ਼ਨੀ ਚੰਦਰ ਜੋ ਹੈ ਚੱਲ ਰਿਹਾ ਛੇਵੇਂ ਸਥਾਨ ਵਿੱਚ, ਤਾਂ ਤੁਸੀਂ ਕੀ ਕਰੋ, ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ ਤਾਂ ਵਧੀਆ ਸਿਤਾਰੇ ਰਹਿਣਗੇ। ਨਾਲ ਹੀ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਗੁੱਸੇ ਤੇ ਜ਼ਰੂਰ ਕੰਟਰੋਲ ਰੱਖਣਾ ਹੈ। ਔਰ ਦੂਸਰੀ ਗੱਲ ਇਹ ਆ ਕਿ ਚੱਲਦੇ ਪਾਣੀ ਦੇ ਵਿੱਚ ਥੋੜੇ ਜੌਂ ਤੇ ਦੁੱਧ ਜਲ ਪ੍ਰਵਾਹ ਕਰ ਦਿਓ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਸ਼ਨੀ ਚੰਦਰ ਦਾ ਯੋਗ ਪੰਜਵੇਂ ਸਥਾਨ 'ਚ ਬਣਿਆ ਹੋਇਆ। ਪੰਜਵਾਂ ਖਾਨਾ ਔਲਾਦ ਦਾ ਹੈ ਔਰ ਬਿਜ਼ਨਸ ਦਾ ਹੈ, ਵਪਾਰ ਦਾ ਹੈ। ਬੁੱਧ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਦਿਮਾਗ ਦੇ ਘੋੜੇ ਤੁਹਾਡੇ ਵੀ ਬੜੇ ਭੱਜਣਗੇ, ਥੋੜੀ ਜਿਹੀ ਥਕਾਵਟ ਮਹਿਸੂਸ ਹੋਏਗੀ। ਕੰਮ ਕਾਰ ਦੀਆਂ ਸਥਿਤੀਆਂ ਨੂੰ ਲੈ ਕੇ ਥੋੜੀ ਤੂੰ ਤੂੰ ਮੈਂ ਮੈਂ ਪਰਿਵਾਰ ਵਿੱਚ ਹੋ ਸਕਦੀ ਆ, ਤਾਂ ਉਹਦੇ ਲਈ ਥੋੜਾ ਸਾਇਲੈਂਟ ਮੋਡ ਵਿੱਚ ਰਹੋ ਤਾਂ ਜ਼ਿਆਦਾ ਵਧੀਆ ਰਹੇਗਾ, ਠੀਕ ਹੈ। ਨਾਲ ਹੀ ਕੋਸ਼ਿਸ਼ ਕਰਨੀ ਹੈ ਅੱਜ ਰੈੱਡ ਜਾਂ ਮੈਰੂਨ ਜਾਂ ਬਰਾਊਨ ਕਲਰ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੀ, ਦੇਖਿਆ ਜਾਵੇ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਹੈ। ਜੀਵਨ ਸਾਥੀ ਦੀ ਸਿਹਤ 'ਚ ਸੁਧਾਰ ਹੁੰਦਾ ਜਾਏਗਾ। ਕੋਰਟ ਕਚਹਿਰੀ ਦੇ ਚੱਕਰਾਂ ਵਿੱਚ ਵੀ ਤੁਹਾਡਾ ਮੰਨ ਲਓ ਕਿ ਤੁਹਾਡਾ ਹੀ ਪੱਖ ਸੁਣਿਆ ਜਾਏਗਾ, ਇਹ ਕਹਿ ਸਕਦੇ ਹਾਂ ਆਪਾਂ। ਤੇ ਨਾਲ ਹੀ ਅੱਜ ਬੁੱਧ ਦਾ ਨਕਸ਼ਤਰ ਹੈ, ਤਾਂ ਉਹਦੇ ਲਈ ਤੁਸੀਂ ਕਬੂਤਰਾਂ ਨੂੰ ਦਾਣਾ ਪਾਓ, ਦਿਨ ਵਧੀਆ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਸਿਤਾਰੇ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਕੋਈ ਚੀਜ਼ਾਂ ਖਰੀਦਣ ਬਾਰੇ, ਲੈਣ ਬਾਰੇ ਸੋਚ ਰਹੇ ਹੋ ਤਾਂ ਲੈ ਸਕਦੇ ਹੋ, ਪੱਖ ਚੰਗਾ ਹੈ, ਵਧੀਆ ਹੈ। ਦੁੱਧ ਮੱਥੇ ਤੇ ਲਾਓ, ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ, ਨਾ ਉਧਾਰ ਲੈਣਾ ਹੈ ਤੇ ਨਾ ਉਧਾਰ ਦੇਣਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਿਤਾਰੇ ਸ਼ਨੀ ਤੇ ਨਾਲ ਬੁੱਧ ਦਾ ਨਕਸ਼ਤਰ ਜੋ ਹੈ ਉਹ ਹੈ ਮਿੱਤਰ, ਬੁੱਧ ਦਾ ਨਕਸ਼ਤਰ ਮਿੱਤਰ ਹੈ। ਔਰ ਦੇਖਿਆ ਜਾਵੇ ਤਾਂ ਸ਼ੁੱਕਰ ਕੇਤੂ ਬਣੇ ਹੋਏ ਆ ਤੁਹਾਡੇ ਸੱਤਵੇਂ ਸਥਾਨ ਵਿੱਚ, ਤਾਂ ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਠੀਕ ਠਾਕ, ਪਰ ਖਰਚੇ ਬਹੁਤ ਜ਼ਿਆਦਾ ਜੋ ਆਰਥਿਕ ਸਥਿਤੀ ਨੂੰ ਕਰ ਰਹੇ ਆ ਡਾਵਾਂਡੋਲ। ਧਾਰਮਿਕ ਸਥਾਨ ਤੇ ਦੁੱਧ ਦਾ ਪੈਕੇਟ ਜਾਂ ਚੌਲ ਦੇਣ ਦੇ ਨਾਲ ਐਨਰਜੀ ਅੱਛੀ, ਤੇ ਕਿਸੇ ਜ਼ਰੂਰਤਮੰਦ ਨੂੰ ਖਾਣਾ ਖਿਲਾਉਣ ਤੇ ਸਮਝੋ ਸ਼ਨੀ ਚੰਦਰ ਦਾ ਯੋਗ ਅੱਜ ਬਣਿਆ, ਉਹਦਾ ਸ਼ੁਭ ਫਲ ਮਿਲ ਜਾਏਗਾ। ਬੁੱਧ ਤੁਹਾਡੀ ਸੋਚ ਦਾ ਮਾਲਕ ਹੈ, ਕੰਮਕਾਰ ਦਾ ਮਾਲਕ ਹੈ, ਉਹ ਸਥਿਤੀ ਤੁਹਾਡੀ ਅੱਛੀ ਕਰੇਗਾ। ਠੀਕ, ਮੈਨੂੰ ਲੱਗਦਾ ਕੈਪਰੀਕੌਨ ਮਕਰ ਰਾਸ਼ੀ ਰਹਿ ਗਈ ਆ। ਮਕਰ ਰਾਸ਼ੀ ਵਾਲਿਆਂ ਦੇ ਤੀਜੇ ਸ਼ਨੀ ਚੰਦਰ ਦੀ ਯੁਤੀ ਆ, ਤੇ ਇਹਦੇ ਮੁਤਾਬਕ ਤੁਸੀਂ ਮਕਰ ਰਾਸ਼ੀ ਵਾਲਿਆਂ ਨੇ ਜੋ ਸ਼ੁੱਕਰ ਕੇਤੂ ਅੱਠਵੇਂ ਸਥਾਨ ਤੇ ਹੈ, ਜਾਂ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਗਲੇ ਦੀ ਕੋਈ ਪ੍ਰੋਬਲਮ ਹੋਵੇ ਤਾਂ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾ ਦਿਓ, ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦਿਓ। ਕੁੰਭ ਰਾਸ਼ੀ ਆਪਾਂ ਦੱਸਤੀ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਬਣੇ, ਸ਼ਨੀ ਚੰਦਰ ਲਗਨ ਵਿੱਚ ਹੈ ਔਰ ਸੂਰਜ ਤੁਹਾਡੇ ਸੱਤਵੇਂ ਸਥਾਨ 'ਚ ਬਣਿਆ ਹੋਇਆ ਹੈ। ਨਜ਼ਰਾਂ ਤੋਂ ਬਚੋ, ਆਪਣੇ ਭੇਤ ਕਿਸੇ ਨੂੰ ਬਿਲਕੁਲ ਵੀ ਨਾ ਦਿਓ। ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਲਈ ਸ਼ੁਭ। ਬੁੱਧ ਤੁਹਾਡੀ ਚੌਥੇ ਖਾਨੇ ਦਾ ਮਾਲਕ ਹੈ। ਘਰ ਪਰਿਵਾਰ ਵਿੱਚ ਕੁਝ ਵੀ ਉਲਝੇਵੇਂ ਹੋਣ ਤਾਂ ਉਹਨੂੰ ਠੀਕ ਕਰਨ ਦੇ ਲਈ ਗੁੱਸਾ ਨਹੀਂ, ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲਣ ਤੇ ਕੰਮ ਵਧੀਆ ਰਹੇਗਾ। ਘਰੇਲੂ ਕਲੇਸ਼ ਤੋਂ ਬਚਣ ਦੇ ਲਈ ਥੋੜੀ ਮੈਡੀਟੇਸ਼ਨ ਕਰੋ ਤੇ ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿਓ, ਉਹਦੇ ਨਾਲ ਵੀ ਬੁੱਧ ਦਾ ਫਲ ਸ਼ੁਭ ਹੋ ਜਾਂਦਾ ਹੈ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਨਾਲ ਹੀ ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਹੀ ਰਹਿੰਦੇ ਹਾਂ। ਤੇ ਸਥਿਤੀਆਂ ਕਿਸੇ ਵੀ ਤਰ੍ਹਾਂ ਦੀਆਂ ਹੋਣ, ਘਰੇਲੂ ਕਲੇਸ਼ ਦੇ ਲਈ ਜ਼ਰੂਰੀ ਹੈ ਕਿ ਘਰ ਪਰਿਵਾਰ ਵਿੱਚ ਘਰ ਦੀ ਗੱਲ ਚਾਰ ਦੀਵਾਰੀ ਤੋਂ ਬਾਹਰ ਨਾ ਜਾਵੇ। ਜਦੋਂ ਉਹ ਚਾਰ ਦੀਵਾਰੀ ਤੋਂ ਬਾਹਰ ਜਾਂਦੀ ਆ ਤਾਂ ਉਹ ਤਮਾਸ਼ਾ ਹੀ ਬਣ ਜਾਂਦੀ ਹੈ। ਤਾਂ ਘਰੇਲੂ ਕਲੇਸ਼ ਹੋਵੇ ਤਾਂ ਉਹਦੇ ਲਈ ਜ਼ਰੂਰੀ ਹੈ ਸਾਊਥ ਈਸਟ ਦਿਸ਼ਾ ਨੂੰ ਸਹੀ ਕਰਨਾ, ਜੋ ਸ਼ੁੱਕਰ ਦੀ ਦਿਸ਼ਾ ਹੈ, ਤਾਂ ਘਰ ਦਾ ਬ੍ਰਹਮ ਸਥਾਨ ਸਹੀ ਹੋਣਾ। ਘਰ ਵਿੱਚ ਤੁਸੀਂ ਇੱਕ ਜਿੱਦਾਂ ਦੇਖੀਏ ਤਾਂ ਸਾਊਥ ਈਸਟ ਦਿਸ਼ਾ ਦੇ ਵਿੱਚ ਜਾਂ ਵੈਸਟ ਦਿਸ਼ਾ ਦੇ ਵਿੱਚ ਜਾਂ ਸਾਊਥ ਵੈਸਟ ਦਿਸ਼ਾ ਦੇ ਵਿੱਚ ਇੱਕ ਜਿਹਨੂੰ ਵੀ ਤੁਸੀਂ ਮੰਨਦੇ ਹੋ ਉਹਦੀ ਪਿਕਚਰ ਗੋਲਡਨ ਫਰੇਮ ਵਿੱਚ ਲਗਾਓ। ਸਾਊਥ ਵੈਸਟ ਦਿਸ਼ਾ 'ਚ ਗੋਲਡਨ ਫਰੇਮ 'ਚ, ਸਾਊਥ ਈਸਟ ਦਿਸ਼ਾ ਦੇ ਵਿੱਚ, ਕਿਉਂਕਿ ਸ਼ੁੱਕਰ ਦੀ ਦਿਸ਼ਾ ਹੈ, ਤਾਂ ਉੱਥੇ ਕੋਈ ਵਧੀਆ ਜਿਹੀ ਜੋ ਤੁਹਾਨੂੰ ਚੀਜ਼ ਪਸੰਦ ਹੈ ਉਹਦੀ ਪਿਕਚਰ ਜ਼ਰੂਰ ਰੱਖੋ ਤੇ ਹੱਸਦੀ ਹੋਈ ਫੈਮਿਲੀ ਦੀ ਫੋਟੋ ਉੱਥੇ ਲਗਾਓ, ਤਾਂ ਉਹ ਐਨਰਜੀ ਘਰ ਵਿੱਚ ਉੱਦਾਂ ਦੀ ਹੀ ਆਏਗੀ। ਠੀਕ, ਤਾਂ ਪਰਿਵਾਰ ਵਿੱਚ ਖੁਸ਼ੀਆਂ ਆਉਂਦੀਆਂ ਹੀ ਰਹਿਣਗੀਆਂ। ਠੀਕ, ਇਹ ਸੀ ਘਰੇਲੂ ਕਲੇਸ਼ ਲਈ ਥੋੜੇ ਉਪਾਅ ਦੱਸੇ ਆਪਾਂ ਤੁਹਾਨੂੰ। ਬਾਕੀ ਤੁਹਾਡੇ ਕੁਐਸਚਨ ਨੇ, ਉਹਨਾਂ ਦੇ ਆਪਾਂ ਜਵਾਬ ਵੀ ਦਵਾਂਗੇ, ਮਤਲਬ ਹਰ ਪ੍ਰੋਗਰਾਮ ਵਿੱਚ ਦਿੰਦੇ ਰਵਾਂਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।